ਕਿਵੇਂ ਚੱਲਦੀ ਆ ਕੰਬਾਈਨ?
ਕੰਬਾਈਨ ਵਧੀਆ ਚੱਲਦੀ ਆ ਵੀਰੇ।
ਹਾਂ,
ਐਮਪੀ ਦਾ ਸੋਇਆਬੀਨ ਦਾ ਜੀ ਵਧੀਆ ਰਿਹਾ।
ਠੀਕ ਆ ਹੈਗਾ।
ਉਹ ਤਾਂ ਵਿਚਾਰਿਆਂ ਨੇ ਲੇਬਰ ਬਹੁਤ ਪੈ ਗਈ ਉਹਨਾਂ ਨੂੰ ਇੱਕ ਲੇਬਰ ਨਾਲ ਸਾਰੀ ਮੱਕੀ ਤੜਾਈ ਐ।
ਅੱਛਾ ਜੀ।
ਚਾਹ ਰੋਟੀ ਬਸ ਕਹਿੰਦੇ ਉੱਪਰ ਹੀ ਫੜਾ ਦਿਓ ਸੀਟ ਤੇ।
ਹਾਂ,
ਜਿਵੇਂ ਵਿਚਾਰੇ ਨੇ ਇਕੱਲੇ ਨੇ ਚਲਾਈ ਆ, ਹੋਰ ਡਰਾਈਵਰ ਹੁੰਦਾ ਭਾਜੇ ਦਾ।
ਹਾਂਜੀ।
ਹਾਂ,
ਮੱਕੀ ਮੀਂਹ ਬਹੁਤੇ ਪੈ ਗਏ ਹਰਦੇਵ, ਮੀਂਹਾਂ ਨੇ ਮੱਕੀ ਤੋੜਤੀ ਉੱਪਰੋਂ।
ਅੱਛਾ, ਵੱਢਣ ਲੱਗ ਗਏ।
ਹਾਂ ਜੀ ਹਾਂ, ਲਾ ਕੇ ਵੱਢਣ।
ਓਹੋ,
ਕਾਲਾ ਉਧਰ ਜਾਂਦੀ ਹੈ ਮਸ਼ੀਨ ਦੂਈ ਆਪਣੀ।
ਅੱਛਾ, ਕੀ ਹਾਲ ਆ ਜੀਤਿਆ?
ਵਧੀਆ ਜੀ, ਵਧੀਆ। ਹੋਰ ਹਾਂਜੀ ਹਾਂ, ਹਾਂਜੀ ਹਾਂ।
ਵੱਢਣ ਲੱਗ ਗਿਆ ਜੀ ਹੈ? ਕਿੰਨੀ ਕੁ ਆਈ ਪਈ ਆ?
ਆ ਗਏ ਸੀਗੇ ਜੀ, ਆਪਣਾ ਪੰਜਾਹ ਅੱਠ ਕੇ ਵਜੇ ਹੋ ਸੀਗਾ।
ਅੱਛਾ, ਪੰਜਾਹ ਸੱਠ।
ਹਾਂ
ਅੱਜ ਦੋਨੇ ਹੀ ਚਲਾਤੀਆਂ ਫਿਰ
ਹਾਂਜੀ ਹਾਂ, ਦੋਨੇ ਚਲਾਏ ਸੀ ਅੱਜ।
ਆਪਦੀ ਹੈ।
ਹਾਂ, ਅੱਜ ਫਿਰ ਦੀਵਾਲੀ ਕਰਕੇ ਸੀਗਾ ਯਾਰ, ਹੁਣ ਅਗਲਾ ਅੱਜ ਦੀਵਾਲੀ ਕਰਕੇ ਹਰੇਕ ਕੋਈ ਪੜਾ ਕੇ ਰਾਜੀ ਆ ਸੀਗਾ।
ਪਹਿਲਾਂ ਤਾਂ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਤੈਨੂੰ।
ਹਾਂਜੀ ਹਾਂ ਹਾਂ, ਸੋਨੂੰ ਵੀ।
ਠੀਕ ਆ। ਐਤਕੀ ਸੱਤ ਸੌ ਪੰਜ ਜਿਹੇ ਚ ਪੈ ਗਏ ਲੋਕ ਹਨਾ, ਵੀ ਕੁਛ ਤਾਂ ਕੱਲ ਮਨਾ ਗਏ ਦੀਵਾਲੀ,
ਹਾਂ ਜੀ,
ਕੁਛ ਅੱਜ ਵਾਲੇ ਹੋ ਗਏ।
ਹਾਂ
ਹੁਣ ਰੀਸ ਦੀ ਘੜੀਸ ਮੇਰੇ ਖਿਆਲ ਚ ਚਾਰ ਦਿਨ ਦੀਵਾਲੀ ਚੱਲ ਜੂ।
ਹਾਂਜੀ ਹਾਂ।
ਨਹੀਂ ਤੇ ਕਿਵੇਂ ਚੱਲਦੀ ਆ ਕੰਬਾਈਨ?
ਕੰਬਾਈਨ ਵਧੀਆ ਚੱਲਦੀ ਆ ਵੀਰੇ, ਤੇ ਬਾਕੀ ਤੁਹਾਡੇ ਸਾਹਮਣੇ ਆ।
ਹਾਂ, ਹੁਣ ਮੇਰੇ ਹਿਸਾਬ ਨਾਲ ਦੂਜੇ ਗੇਅਰ 'ਚ ਜਾਂਦੀ ਆ ਹਨਾ,
ਹਾਂਜੀ, ਦੂਜੇ ਅੱਧੇ ਹਾਈ ਚ ਆ ਜੀ।
ਦੂਜਾ ਅੱਧਾ ਹਾਈ।
ਹਾਂ ਹਾਂਜੀ ਹਾਂ, ਪੀਲੀ ਊਸ਼ਾ ਜੀ ਇਹ।
ਝੋਨਾ ਵੀ ਪੂਰਾ ਤਕੜਾ। ਅੱਛਾ, ਪੀਲੀ ਊਸਾ। ਨਿਕਾਲ ਤਾਂ ਝੋਨਿਆਂ ਦੇ ਹੈਗੇ ਉਨੇ ਹੀ, ਪਰ ਆਹ ਝੋਨਾ ਹੌਲਾ ਪੈ ਗਿਆ।
ਹਾਂ ਜੀ, ਇੱਕ ਇੱਕ ਤਾਂ ਕੁਛ ਤਾਂ ਜੀ ਬਾਰਿਸ਼ ਕਰਕੇ, ਕੁਛ ਗਰਮੀ ਜ਼ਿਆਦਾ ਪਈ ਆ ਜੀ।
ਹਾਂ, ਗਰਮੀ ਜ਼ਿਆਦੇ ਕਰਕੇ, ਇਹ ਤਾਂ ਗੱਲ ਹੈਗੀ ਆ।
ਹਾਂ ਜੀ ਹਾਂ ਹਾਂ, ਬਾਕੀ ਇਹਨਾਂ ਚ ਕਰਚੇ ਤਾਂ ਹਰੇ ਨੇ ਜੀ, ਇੱਕ ਦੀ ਕੁਦਰਤੀ ਮੰਨ ਕੇ ਚੱਲੋ, ਇੱਕ ਦੀ ਝੋਨਾ ਪਤਾ ਨਹੀਂ ਹੌਲਾ ਹੈਗਾ, ਕੋਈ ਫੜਾ ਵੀ ਜ਼ਿਆਦੇ ਆ।
ਝੋ ਝੋਨਾ ਫੜਾ ਜ਼ਿਆਦੇ ਹੋ ਗਿਆ। ਝੋਨੇ ਦੇ ਬੀਜ ਤਾਂ ਦਾਣੇ ਤਾਂ ਉਨੇ ਹੀ ਨੇਗੇ।
ਹਾਂਜੀ ਹਾਂ ਹਾਂ
ਪੀਲੀ ਉਸੇ ਤੇ ਇੰਨਾ ਤੋਰਾ ਤਾਂ ਬਹੁਤ ਹੈਗਾ, ਇੰਨੇ ਤੋਰੇ ਤੇ ਤਾਂ ਕੰਮ ਪੂਰਾ ਨਿਬੜੀ ਜਾਂਦਾਗਾ।
ਹਾਂ ਜੀ ਹਾਂ, ਜਣ ਦੀ ਵੀਹ ਬਾਈ ਕਿੱਲੇ ਵਧੀਆ ਟਾਈਮ ਨਾਲ ਦਸ ਵਜੇ ਚੱਲ ਕੇ ਵੜ ਦਿੰਦੀ ਐ ਇੰਨੇ ਤੋਰੇ ਤੇ।
ਠੀਕ ਆ,
ਹੋਰ ਆਪਾਂ ਨੂੰ ਇੰਨਾ ਕੀ ਵੜਦੇ ਵਿਚਾਰੀ।
ਇੰਨੇ ਹੋਰ ਕੀ ਵੜਦੇ।
ਬਾਕੀ ਝੋਨੇ ਮੱਲੇ ਬਹੁਤ ਨੇ ਐਤਕੀ ਵੀਰੇ, ਦੇਖ ਲਓ ਤੁਸੀਂ ਵੀ ਵੱਡੇ ਟਾਇਰ ਦੇ ਨੇੜੇ ਜਾਂਦਾ ਝੋਨਾ, ਇੰਨਾ ਮੱਲਿਆ ਹੋਇਆ ਝੋਨਾ ਦਾ।
ਹਾਂ, ਸਹੀ ਗੱਲ ਆ। ਹਾਂ, ਨਿਕਾਲ ਤਾਂ ਚਾਹੇ ਘੱਟ ਹੈਗਾ, ਪਰ ਝੋਨੇ ਦੀ ਮੱਲ ਤੋਂ ਲੰਘਾਉਣਾ ਤਾਂ ਇਹਨੇ ਸਾਰਾ ਕੁਝ ਵਿੱਚ ਦੀ ਆ ਨਾ।
ਹਾਂਜੀ ਆ, ਬਾਕੀ ਪਰਾਲ ਬਹੁਤ ਆ ਨਾ ਐਤਕੀ ਆ, ਪਰਾਲੀ ਬਹੁਤ ਹੀ ਆ।
ਪਰਾਲ ਬਹੁਤ ਹੈਗਾ,
ਮੀਂਹਾਂ ਕਰਕੇ ਝੋਨੇ ਕੱਦ ਬਹੁਤ ਕਰ ਗਏ ਐਤਕੀ।
ਕੱਦ ਬਹੁਤ ਕਰ ਗਏ, ਇਹ ਤਾਂ ਗੱਲ ਹੈਗੀ ਆ। ਯਾਨੀ ਪੈਸੇ ਲੱਗੇ ਲਾਇਆਂ ਦੀ ਖੁਸ਼ੀ ਆ
ਹਾਂਜੀ ਹਾਂ।
ਹਾਂਜੀ ਹਾਂਜੀ।
ਵੀ ਬੰਦਾ ਨਹੀਂ ਆਲਾ ਕਹਿੰਦਾ ਯਾਰ ਪੈਸੇ ਵਿੱਚ ਹੁੰਦੇ ਨੇ ਕੰਪਨੀ ਵਾਲੇ ਯਾਰ, ਸਾਡੀ ਦਾਣੇ ਦਿਖਾਈ ਜਾਂਦੀ ਆ, ਸਾਡੀ ਇਹ ਚੀਜ਼ਾਂ ਤੋਂ ਤਾਂ ਇਹ ਬਹੁਤ ਦੂਰ ਨੇਗੇ। ਕਿਉਂਕਿ ਇਹਨਾਂ ਦੀ ਬਸ ਆ ਵਿਕਰਮ ਮੋਹਣੀਆਂ ਦੀ ਗੱਲ ਇੱਕ ਇਹ ਵੀ ਹੈਗੀ, ਬੰਦੇ ਜਦੋਂ ਆਪਾਂ ਫੋਨ ਕਰ ਦਈਏ ਨਾ, ਪਹਿਲੇ ਫੋਨ ਤੇ ਹੀ ਉਹ ਕਹਿਣਗੇ ਤੁਹਾਡਾ ਕੰਮ ਹੋ ਗਿਆ।
ਹਾਂਜੀ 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 ਹਾਂਜੀ।
ਇਹ ਨਹੀਂ ਹੈਗਾ ਵਿੱਚ ਤਾਂ ਆਲਾ ਕਹੀ ਜਾਂਦਾ ਜਾਂ ਕੱਲ ਨੂੰ ਕਰਦੇ ਆ। ਆਪਾਂ ਹੁਣ ਦਵਾਈਆਂ ਸੀ ਦੋ ਮਸ਼ੀਨਾਂ, ਉਹਨਾਂ ਦਾ ਇੱਕ ਬਰਮਾ ਮਸ਼ੀਨ ਦਾ ਕਿਤੇ ਲੇੜ ਲੂੜ ਘੱਟ ਲਾਈ ਬੰਦੇ ਨੇ, ਤੇ ਉਹਨਾਂ ਨੇ ਜਾਨੀ ਪਹਿਲੇ ਬੋਲ ਦੀ ਇਹ ਕਹਿੰਦਾ ਵੀ ਲੱਗੂ ਤੁਹਾਡੇ ਕੋਲੇ ਬਰਮਾ ਆ ਗਿਆ। ਨਹੀਂ ਆਲਾ ਕਹਿੰਦਾ ਯਾਰ ਕੋਈ ਨਾ ਦੇਖਦੇ ਆ, ਕਹਿਣੇ ਆਗੇ, ਗੱਡੀ ਪੁੱਛਦੇ ਆ ਕਿੱਥੇ ਫਿਰਦੀ ਆ ਜਾਂ ਐਂ ਆ। ਬੰਦੇ ਨੇ ਕੇਰਾਂ ਵੀ ਫੋਨ ਤੇ ਦੂਜਾ ਤਾਂ ਫੋਨ ਕਰਵਾਇਆ ਹੀ ਨਹੀਂ ਹੈਗਾ।
ਠੀਕ।
ਬੰਦਿਆਂ ਦਾ ਸਰਵਿਸ ਪੂਰੀ ਟੌਪ ਕਲਾਸ ਦੀ ਹੈਗੀ। ਆਪਾਂ ਐਵੇਂ ਕਿਹਾ ਕਿ ਆਪਾਂ ਵਰਤੇ ਆਪਣੀ ਮਸ਼ੀਨ ਵਾਲੇ ਦਿਨ ਹੀ ਸੀ ਉਹਨਾਂ ਨਾਲ, ਆ ਪਹਿਲੇ ਦਿਨ ਹੀ ਵਰਤੇ ਆਂਗੇ।
ਹਾਂ, ਉਦਣੇ ਆਪਾਂ ਪਹਿਲੇ ਦਿਨ ਗਏ ਸੀ ਸਾਰੇ ਹੀ।
ਹਾਂ, ਨਹੀਂ ਬੰਦੇ ਆਲਾ ਕਹਿੰਦਾ ਯਾਰ ਅਸੀਂ ਕਿਹੜਾ ਜਾਣ ਪਹਿਚਾਣ ਆ ਗਈ, ਪਹਿਲ ਦੇ ਦਾ ਕਹਿੰਦਾ ਜੀ ਬਸ ਬਾਈ ਹੋ ਗਿਆ ਕੰਮ ਤੁਹਾਡਾ।
ਹਾਂਜੀ ਹਾਂਜੀ।
ਨਾ ਨਾ ਸੁੱਤੀ ਪਈ ਚੱਲਦੀ ਆ ਮਸ਼ੀਨ।
ਹਾਂ, ਮਸ਼ੀਨ ਦੀ ਕੋਈ ਆਵਾਜ਼ ਨਹੀਂ ਹੈਗੀ ਜਮੀ।
ਕੋਈ ਬੰਦੇ ਯਾਰ ਖੈਰ ਵਧੀਆ ਨੇਗੇ ਵਿਸ਼ਾਲ ਵਾਲੇ। ਹਾਂ
ਹੁਣ ਕਿਵੇਂ ਚੱਲਦਾ ਹੜਦੇ ਸੱਚ?
ਕੀ
ਹੁਣ ਸਾਈ ਸੂਈ ਕਿੰਨੇ ਦੀ ਹੁੰਦੀ ਹੈਗੀ?
ਸਾਈ ਦਾ ਯਾਰ ਮੌਕੇ ਤੇ ਹੀ ਆ ਹਨਾ।
ਨਾ ਫੇਰ ਵੀ ਊਂ ਸਰਦਾਰ ਵਾਲੇ ਕਿੰਨੇ ਕੁ ਦੀ ਜਾਂਦੇ ਨੇ?
ਕਰਤਾਰ ਨੇ ਪੰਜਾਹ ਹਜ਼ਾਰ ਘਟਾਤੀ।
ਪੰਜਾਹ ਹਜ਼ਾਰ।
ਹੂੰ।
ਹੁਣ ਕਿੰਨੇ ਦੀ ਅੱਜ ਮੰਨ ਕੇ ਚੱਲ ਪਏ?
ਇਹਨਾਂ ਨੇ ਨਹੀਂ ਘੱਟ ਦਿੱਤੀਆਂ ਹੈਗੀਆਂ, ਇਹਨਾਂ ਨੇ ਤਾਂ ਜਿੰਨੀ ਸਾਈ ਹੋਈ ਆ ਉਨੇ ਦੀਆਂ ਦਿੱਤੀਆਂ ਨੇਗੀਆਂ। ਮੈਂ ਇਕੱਲਾ ਰਹਿ ਗਿਆ ਸੀ ਇਹ
ਹਾਂ ਜੀ।
ਉਹ ਐਮਪੀ ਦੇ ਸੀਜ਼ਨ 'ਚ, ਨਹੀਂ ਹੋਰ ਬੰਦਾ ਹੋ ਜਾਂਦਾ ਅੱਕ ਜਾਂਦਾ, ਇਕੱਲੇ ਨਹੀਂ ਦੇਖ ਲਾ ਸੀਜ਼ਨ ਸਿਰੇ ਚਾੜਤਾ।
ਹਾਂਜੀ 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 ਹਾਂਜੀ, ਇਹ ਤਾਂ ਹੈ ਜੀ।
ਨਹੀਂ ਆ ਲੱਗਦਾ ਯਾਰ ਮੈਂ ਤਾਂ ਔਖਾ ਹੋ ਜਾਊਂਗਾ ਜਾਂ ਐ ਹੋ ਜਾਊਂਗਾ।
ਸਵੇਰੇ ਇਹ ਛੇ ਸੱਤ ਵਜੇ ਬਹਿ ਜਾਂਦਾ ਸੀ ਮਸ਼ੀਨ ਤੇ ਜਦੋਂ ਚਲਾਉਂਦੇ ਸੀ ਆਪਾਂ।
ਹਾਂ
ਰਾਤ ਨੂੰ ਬਾਰਾਂ ਵਜੇ, ਇੱਕ ਵਜੇ, ਦੋ ਵਜੇ ਜਾਣ, ਬਸ ਇਹਨੇ ਉਤਰਨਾ ਨਹੀਂ ਹੈਗਾ।
ਹਾਂ, ਉਹ ਉਦੋਂ ਉਤਰਦਾ।
ਹਾਂ, ਜਦੋਂ ਬੰਦ ਹੋਣੀ ਮਸ਼ੀਨ ਉਦੋਂ ਹੀ ਉਤਰਦਾ। ਚਾਹ ਰੋਟੀ ਬਸ ਕਹਿੰਦੇ ਉੱਪਰ ਹੀ ਫੜਾ ਦਿਓ ਸੀਟ ਤੇ ਹੀ।
ਹਾਂ,
ਬਹੁਤ ਕੰਮ ਕਰਿਆ ਵਿਚਾਰੇ ਨੇ।
ਜੀਤਿਆ ਤਾਂ ਸਵੀਮਿੰਗ ਪੂਲ ਹੀ ਬਣਾਈ ਬੈਠਾ ਓਏ, ਹਨਾ।
ਹਾਂਜੀ ਹਾਂਜੀ
ਇੱਥੇ ਪਹਿਲਾਂ ਫੁੱਲਾਂ ਦਾ ਉਹ ਸਿਸਟਮ ਸੀਗਾ ਨਾ।
ਅੱਛਾ, ਜਿਹੜਾ ਉਹ ਸੈੱਟ ਜਿਹਾ ਪਾਇਆ ਹੁੰਦਾ ਸੀ ਉਹਦੇ ਕਰਕੇ ਬਣਾਇਆ ਹੋਊਗਾ।
ਹਾਂਜੀ ਹਾਂਜੀ ਹਾਂਜੀ।
ਬੜੀ ਬਣਤਰ ਮਸ਼ੀਨ ਦੀ, ਖੜਨੀ ਵੜਨੀ ਮਸ਼ੀਨ ਦੀ ਪੂਰੀ ਐਨ ਰੋਹ ਪੈਂਦਾ ਗਾ, ਪੂਰੀ ਸੋਹਣੀ ਬਣਾਈ ਆ।
ਹਾਂ, ਪੂਰੀ ਸੋਹਣੀ ਆ ਮਸ਼ੀਨ ਵੀਰੇ, ਕਿਸੇ ਜਣੇ ਦੀ ਕਮ ਕਮੀ ਪੇਸ਼ੀ ਨਹੀਂ ਹੈਗੀ, ਸੈੱਟ ਆ।
ਕਮੀ
ਹਾਂਜੀ ਹਾਂਜੀ
ਵਿੱਚ ਕਮਾਈਨਾਂ ਵਾਲੇ ਨੇ ਮਸ਼ੀਨ ਦੇਤੀ, ਮੁੜ ਕੇ ਸੁਣਵਾਈ ਕੋਈ ਨਹੀਂ ਹੈਗੀ।
ਹਾਂਜੀ,
ਇਹਨਾਂ ਦੀ ਗੱਲ ਇੱਕ ਇਹ ਆ ਵੀ ਜਿਹੜੀ ਤੈਨੂੰ ਗੱਲ ਕਹਿਤੀ ਤਾਂ ਤੇਰੀ ਗੱਲ ਤੇ ਖਰੇ ਉਤਰਨਗੇ।
ਇਹ ਤਾਂ ਹੈ ਜੀ।
ਬਾਕੀ ਤੁਹਾਨੂੰ ਐਮਪੀ ਦਾ ਸੀਜ਼ਨ ਕਾਲਾ ਦੱਸੂ ਕਿਵੇਂ ਲੱਗਿਆ ਐਤਕੀ।
ਐਮਪੀ ਸੋਇਆਬੀਨ ਵੱਢ ਕੇ ਆਈ ਆ, ਬਹੁਤ ਵਧੀਆ ਰਿਹਾ ਜੀ, ਪੂਰੀ ਵਧੀਆ ਚੱਲੀ ਹੈ।
ਠੀਕ ਆ, ਅੱਛਾ, ਸੋਇਆਬੀਨ ਹੀ ਵੱਡੀ ਐਤਕੀ, ਮੱਕੀ ਦਾ ਕੰਮ ਐਤਕੀ ਫਿਰ ਘੱਟ ਸੀਗਾ।
ਹਾਂਜੀ ਹਾਂਜੀ। ਮੱਕੀ ਹੈ ਤਾਂ ਬਹੁਤ ਸੀ ਜੀ।
ਹਾਂ।
ਮੱਕੀ ਮੀਂਹ ਬਹੁਤੇ ਪੈ ਗਏ ਹਰਦੇਵ, ਮੀਂਹਾਂ ਨੇ ਮੱਕੀ ਤੋੜਤੀ ਉੱਪਰੋਂ, ਮੱਕੀ ਟੁੱਟ ਕੇ ਹੇਠਾਂ ਡਿੱਗ ਪਈ।
ਅੱਛਾ। ਹਾਂ, ਠੀਕ ਆ।
ਉਹ ਫਿਰ ਤੁਹਾਨੂੰ ਪਤਾ ਕੋਈ ਕੱਟ ਨਹੀਂ ਚੱਕਦਾ, ਉਹ ਡਿੱਗੀ ਵੀ ਮੱਕੀ ਨੂੰ।
ਨਾ ਉਹ ਥ ਡਿੱਗੀ ਵੀ ਤਾਂ ਨਹੀਂ ਚੱਕਦਾ ਹੈਗਾ।
ਉਹ ਤਾਂ ਵਿਚਾਰਿਆਂ ਨੇ ਲੇਬਰ ਬਹੁਤ ਪੈ ਗਈ ਉਹਨਾਂ ਨੂੰ ਇੱਕ ਲੇਬਰ ਨਾਲ ਸਾਰੀ ਮੱਕੀ ਤੜਾਈ ਐਮਪੀ 'ਚ ਲੋਕਾਂ ਨੇ।
ਅੱਛਾ ਜੀ।
ਬਾਣਾ ਦੇ ਵਿੱਚ ਮਸ਼ੀਨਾਂ ਬੜੀਆਂ ਨਹੀਂ ਹੈਗੀਆਂ।
ਬੜੀ ਨਹੀਂ ਆ, ਨਾਲੇ ਐਮਪੀ ਦਾ ਤਾਂ ਏਰੀਆ ਇਹੋ ਜਿਹਾ, ਜੇ ਕੇਰਾ ਮੀਂਹ ਪੈ ਜੇ ਮੁੜ ਕੇ ਮਸ਼ੀਨ ਹੀ ਨਹੀਂ ਵੜਦੀ ਹੈਗੀ।
ਹਾਂਜੀ ਹਾਂਜੀ ਹਾਂ, ਉੱਥੇ ਮਿੱਟੀ ਬਾਹਲੀ ਉਹ ਹੋ ਜਾਂਦੀ ਸੋ ਸਖਤ ਮਿੱਟੀ ਆ।
ਬਾਹਲੀ ਸਖਤ ਆ ਗਈ ਉਹ, ਲਾਲ ਜੀ ਮਿੱਟੀ ਹੈਗੀ ਜਿੰਦੀ ਜੀ, ਉਹਦਾ ਕੇਰਾ ਊਂ ਗਿੱਲੀ ਹੋ ਗਈ ਮਿੱਟੀ, ਮੁੜ ਕੇ ਸੁੱਕਣ ਦਾ ਨਾਂ ਹੀ ਨਹੀਂ ਲੈਂਦੀ ਹੈਗੀ।
ਹਾਂਜੀ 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 ਹਾਂਜੀ।
ਅੱਛਾ, ਫਿਰ ਤਾਂਹੀਓ ਮੋੜ ਲਿਆਂਦੀ ਇਹ ਮਸ਼ੀਨ।
ਹਾਂ ਜੀ, ਫਿਰ ਮੱਕੀ ਤਾਂ ਮਹਾ ਹੈ ਨਹੀਂ, ਫਿਰ ਉਰੇ ਆ ਗਈ ਦੋ ਦਿਨਾਂ 'ਚ ਉਰੇ ਮਸ਼ੀਨ ਆ ਜਾਂਦੀ ਐਮਪੀ ਹੁਣ।
ਹਾਂ।
ਹਾਂ,
ਅੱਛਾ, ਦੂਜੀ ਛੱਡ ਆਂਦੀ ਉੱਥੇ।
ਉਹ ਉੱਥੇ ਖੜਾ ਜਾਂਦੀ ਇੱਕ। ਹਾਂ ਜੀ।
ਅੱਛਾ, ਉਹ ਉੱਥੇ ਢੱਕ ਕੇ ਜਾਨੀ ਨਿਬੜ ਕੰਮ ਨਿਬੇੜ ਕੇ ਤੁਰਿਆ ਏ।
ਹਾਂਜੀ
ਨਾਲੇ ਚਲੋ ਆਪਣੇ ਹੁਣ ਜਿਹੜਾ ਵੱਢੂਗੀ ਉਹ ਇੱਥੇ ਉਹੀ ਬਹੁਤ ਆ, ਤੇ ਆਪਣੇ ਸ਼ੁਰੂ ਹੋਇਆ ਹੀ ਆ ਕੰਮ ਹਜੇ।
ਹਾਂਜੀ ਹਾਂਜੀ। ਹਾਂ ਜੀ, ਉਰੇ ਵਧੀਆ ਦੋ ਢਾਈ ਸੌ ਕਿੱਲਾ ਵੱਢ ਦੇਣਾ ਨੇ ਲੋਕਲ ਆਪਣੇ, ਆਪਾਂ ਨੂੰ ਬਹੁਤ ਆ ਕਰਦੇ ਵਾ।
ਬਹੁਤ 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 ਆ, ਆਪਦਾ ਖਰਚਾ ਕੱਢ ਜੂ ਸਾਰਾ।
ਹਾਂ, ਸਭ ਕੁਝ ਮੋੜੂਗੀ
ਹਾਂ ਹਾਂ।
ਸੋਇਆਬੀਨਾਂ ਵੀ।
ਸੋਇਆਬੀਨ ਘੱਟ ਨਿਕਲੀ ਆ, ਸਾਰ ਹੀ ਘੱਟ ਆ।
ਫਸਲ ਸਾਰੀ ਐਤਕੀ ਜਿਵੇਂ ਇਹ ਆਪਾਂ ਇਕੱਲੇ ਨਹੀਂ, ਹਰ ਵਰਗ ਨੂੰ ਨੁਕਸਾਨ ਹੋਇਆ ਇਹ ਚੀਜ਼ ਦਾ ਐਤਕੀ ਬਾਰਿਸ਼ ਦਾ।
ਹਾਂ, ਬਾਰਸ ਦਾ ਹੋਰ ਕਿਤੇ ਨਹੀਂ। ਪਤਾ ਕੀ ਆ ਚਾਚਾ, ਮੰਨ ਲਾ ਮੇਰੀ ਤੇਰਾਂ ਲੱਖ ਦੀ ਫਸਲ ਹੋਣੀ ਸੀ, ਉਮੀਦ ਸੀ ਮੈਨੂੰ ਵੀ ਮੇਰੀ ਤੇਰਾਂ ਲੱਖ ਦੀ ਫਸਲ ਹੋਊਗੀ, ਮੇਰੀ ਫਸਲ ਮੰਨ ਕੇ ਚੱਲ ਦਸ ਲੱਖ ਦੀ ਰਹਿ ਗਈ।
ਹੂੰ ਹੂੰ।
ਹੁਣ ਉਹ ਤੇਰਾਂ ਲੱਖ ਰੁਪਏ ਜੋ ਫਸਲ ਰਹਿ ਗਈ ਦਸ ਲੱਖ ਦੀ, ਤੇ ਹੁਣ ਮੈਂ ਜਿਹੜਾ ਵਰਤ ਵਰਤੇ ਵਿੱਚ ਰੱਖੀ ਬੈਠਾ ਉਹ ਤੇਰਾਂ ਲੱਖ ਰੱਖੀ ਬੈਠਾ।
ਹਾਂਜੀ ਹਾਂਜੀ
ਮੈਂ ਆੜ੍ਹਤੀਏ ਨੂੰ ਕਹੂੰ ਵੀ ਤਿੰਨ ਲੱਖ ਹੋਰ ਦੇ ਮੈਨੂੰ,
ਹਾਂਜੀ।
ਠੀਕ ਨੀ? ਆਪਾਂ ਖਰਚਣੇ ਤਾਂ ਪੈਸੇ ਉਸ ਹਿਸਾਬ ਨਾਲ ਨੇ।
ਇਹ ਤਾਂ ਹੈ।
ਉਹ ਗਾਹਾਂ ਆਪਾਂ ਆੜ੍ਹਤੀਏ ਵਰਗ ਵੀ ਟਾਈਟ ਕਰਤਾ, ਉਹਦਾ ਵੀ ਕੰਮ ਟਾਈਟ ਕਰ ਲਿਆ।
ਹਾਂਜੀ ਹਾਂਜੀ, ਇਹ ਤਾਂ ਹੈ ਜੀ।
ਸਾਹ ਕੱਲਾ ਕੋਈ ਇਹ ਨਹੀਂ ਹੈਗਾ ਵੀ ਜ਼ਿਮੀਂਦਾਰ ਨੂੰ ਮਾਰ ਪਊਗੀ, ਮਾਰ ਤਾਂ ਇਹ ਸਾਰੇ ਲੋਕਾਂ ਨੂੰ ਪਊਗੀ ਜਿੰਨੇ ਵੀ ਆਪਾਂ ਹੈਗੇ ਆਂਗੇ।
ਹਾਂਜੀ ਹਾਂ,
ਦੁਕਾਨਦਾਰ ਨੇ, ਦੁਕਾਨਦਾਰਾਂ ਦੀਆਂ ਬਹੁਤ ਦੀਆਂ ਗਰਾਈਆਂ ਘੱਟ ਜਾਣਗੀਆਂ ਐਤਕੀ,
ਗਰਾਈਆਂ ਵੀ ਘੱਟ ਜਾਣਗੀਆਂ, ਇਹ ਤਾਂ ਹੈ ਜੀ।
ਠੀਕ ਨੀ? ਆਲਾ ਕਹਿੰਦਾ ਯਾਰ ਜੀਰੀ ਘੱਟ ਨਿਕਲੀ ਹੈਗੀ।
ਇਹ ਬਾਕੀ ਹੋਰ ਆ ਗੱਲ ਹਰਦੇਵ, ਜਿਵੇਂ ਹੁਣ ਚਲੋ ਝਾੜ ਐਤਕੀ ਘੱਟ ਹੈਗਾ, ਤੁਸੀਂ ਦੇਖ ਲਿਓ ਕਣਕ ਦਾ ਝਾੜ ਵੱਧ ਜਾਣਾ।
ਹਾਂ, ਕਣਕ ਦਾ ਬਾਜੇ ਦਾ ਦੇ ਤਾਂ ਦੇਣਾ ਹੀ ਆ,
ਇਹ ਪਰਮਾਤਮਾ ਨੇ ਦੇ ਤਾਂ ਉਹਨੇ ਦੇਣਾ, ਕਿਉਂ ਜਿਹੜਾ ਕਿਸਾਨ ਹੈ ਇਹਦੀ ਦਸਾਂ ਨਹੁੰਆਂ ਦੀ ਕਿਰਤ ਆ ਗਈ, ਇਹਨੂੰ ਜਿਹੜਾ ਵਰਗ ਮਰਜ਼ੀ ਉਹ ਕਰ ਲੇ।
ਕਿਰਤ ਆ ਗਈ। ਹਾਂ,
ਚਲੋ ਆਪਾਂ ਨੂੰ ਹੁਣ ਇੱਕ ਵਾਰ ਤਾਂ ਲੱਗਦਾ ਵੀ ਲੱਗਦਾ ਤੁਹਾਡੇ ਕੋਲੇ ਆ ਐਤਕੀ ਕਣਕਾਂ ਦੇ ਝਾੜ ਦੇ ਦੇਣੇ ਨੇ ਪਰਮਾਤਮਾ ਨੇ, ਉਹਨੇ ਪੈਸੇ ਉਹਨੇ ਦੇ ਹੀ ਦੇਣੇ ਨੇ ਤਕਰੀਬਨ
ਹੁਣ ਕਿਹੜਾ ਦੁੱਖ ਜਿਹਾ ਲੱਗੂ। ਹਾਂ, ਫਿਰ ਕਈ ਸਾਲ ਹੋ ਗਏ ਉਦੋਂ ਮੰਨ ਲਾ ਵੀ ਆਪਣਾ ਝੋਨਾ ਘੱਟ ਨਿਕਲਿਆ ਸੀ, ਕਣਕਾਂ ਉਦੋਂ ਸਾਢੇ ਪੰਜ ਪੰਜ ਪੌਣੇ ਛੇ ਛੇ ਕੁਆਂਟਲ ਦੀਆਂ ਨਿਕਲ ਆਈਆਂ ਸੀਗੀਆਂ।
ਛੇ ਛੇ। ਹਾਂਜੀ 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 ਹਾਂਜੀ।
ਨਿਕਲਦਾ ਹੋਣਾ ਜਾਨੀ ਹੁਣ ਇੱਕ ਵਾਰ ਝੂਟਾ ਜਿਹਾ ਪਊ ਨਾ।
ਹਾਂ, ਇੱਕ ਵਾਰ ਪੈਂਦਾ ਜੀ। ਹਾਂਜੀ।
ਹੂੰ। ਡੀਏਪੀ ਹੈਗਾ।
ਉਹ ਕਹਿੰਦੇ ਨੇ ਪਹਿਲਾਂ ਬੈਂਕਾਂ ਭਰੋ ਫੇਰ ਚੁਕਾਵਾਂਗੇ। ਤੇ ਅੱਗੇ ਮੰਨ ਲਾ ਵੀ ਊਂ ਚੁਕਾ ਆਉਂਦੇ ਸੀਗੇ, ਜਿਹਦੇ ਕੋਲੇ ਡੀਏਪੀ ਪਿਆ ਉਹ ਊਂ ਰਗੜੀ ਜਾਂਦਾ ਗਾ, ਅਠਾਰਾਂ ਅਠਾਰਾਂ ਸੌ ਦਾ ਥੈਲਾ ਲਾਉਂਦਾ ਗਾ। ਯਾਰ ਕਿਸਾਨ ਨੂੰ ਹਰ ਪਾਸਿਓਂ ਮਾਰ ਪੈਣੀ ਪੈਣੀ ਆ, ਜਿੱਧਰ ਨੂੰ ਮਰਜ਼ੀ ਭੱਜ ਲੈ।
ਇੱਕ ਗੱਲ ਹੋਰ ਆਈ, ਹੁਣ ਪਹਿਲਾਂ ਸਰਕਾਰਾਂ ਬਣਦੀਆਂ ਸੀ, ਜਿਹੜੀ ਅਸਲੀ ਗੱਲ ਆ, ਤੇ ਉਹ ਸੋਚਦੀਆਂ ਸੀਗੀਆਂ, ਹਰ ਵਰਗ ਬਾਰੇ ਸੋਚਦੀਆਂ ਸੀ।
ਹਾਂ, ਸੋਚਦੀਆਂ, ਸਹੀ ਗੱਲ ਆ,
ਹੁਣ ਜਿਹਦੀ ਮਰਜ਼ੀ ਸਰਕਾਰ ਬਣ ਜੇ, ਉਹਨੂੰ ਕਿਸੇ ਤੱਕ ਕੋਈ ਮਤਲਬ ਨਹੀਂ।
ਮਤਲਬ ਨਹੀਂ ਹੈ
ਉਹਨੇ ਐਂ ਕਹਿਣਾ ਵੀ ਮੇਰਾ ਢਿੱਡ ਕਿਵੇਂ ਭਰਨਾ, ਕੋਈ ਮਰੇ ਕੋਈ ਜੀਵੇ।
ਕਿਵੇਂ ਭਰਨਾ,
ਜਾਣੀ ਦੀ ਇਹ ਜਾਣੀ ਦੀ ਬਹੁਤ ਗਲਤ ਸਿਸਟਮ ਹੋ ਗਿਆ।
ਇਹ ਤਾਂ ਸਿਸਟਮ, ਸਹੀ ਗੱਲ ਆ,
ਕਿੰਨਾ ਇਹ ਬਹੁਤਾ ਟਾਈਮ ਚੱਲਣ ਵਾਲਾ ਵੀ ਨਹੀਂ ਇਸ ਹਿਸਾਬ ਨਾਲ। ਫਿਰ ਸਰਕਾਰਾਂ ਦੇ ਇਹੀ ਫਰਜ਼ ਹੁੰਦੇ ਨੇ ਵੀ ਪਬਲਿਕ ਨੂੰ ਆਪਦੀ ਨੂੰ ਸਾਂਭੇ, ਸਹੂਲਤ ਦੇਵੇ, ਕੰਮ ਕਰੇ, ਉਹਨਾਂ ਦੀ ਦੇਖ ਰੇਖ ਕਰੇ।
ਨਹੀਂ ਚੱਲਦਾ, ਨਹੀਂ ਚੱਲਦਾ। ਹਾਂ, ਸਹੀ ਗੱਲ ਆ।
ਇਹ ਤਾਂ ਰੱਬ ਕਿਸਾਨ ਪਬਲਿਕ ਤਾਂ ਰੱਬ ਆਸਰੇ ਫਿਰਦੀ ਆ ਆਪਣੇ।
ਰੱਬ ਦੇ ਆਸਰੇ ਆ,
ਹਾਂ, ਉਹ ਕੋਈ ਜਾਣੀ ਦੀ ਕੰਟਰੋਲ ਕਿਸੇ ਦਾ ਨਹੀਂ ਹੈਗਾ ਹੁਣ।
ਕੰਟਰੋਲ ਕਿਸੇ ਦਾ ਨਹੀਂ ਕੋਈ ਹੈਗਾ। ਕਿਵੇਂ ਬਾਬੂ?
ਠੀਕ ਹੈ ਜੀ। ਹਾਂਜੀ, ਵਧੀਆ ਜੀ, ਠੀਕ ਠਾਕ।
ਵਧੀਆ, ਠੀਕ ਆ। ਤੇਰੇ ਨਾਲ ਵਾਅਦਾ ਕਰਿਆ ਸੀ ਆਪਾਂ ਕਣਕ ਦਾ ਸੀਜ਼ਨ ਲਾ ਕੇ ਵੀ ਤੈਨੂੰ ਨਵੀਂ ਤੇ ਬਿਠਾ ਦੇਣਾ ਇੱਕ, ਹੋ ਗਿਆ ਵਾਅਦਾ ਪੂਰਾ?
ਹਾਂਜੀ। ਹਾਂਜੀ। ਹਾਂਜੀ।
ਠੀਕ ਰਿਹਾ?
ਹਾਂਜੀ, ਪੂਰਾ ਵਧੀਆ।
ਕਿਵੇਂ ਰਿਹਾ ਐਮਪੀ ਦਾ ਸੀਜ਼ਨ?
ਪੂਰਾ ਵਧੀਆ ਜੀ।
ਕਿਵੇਂ ਮਸ਼ੀਨ ਚਲਾਈ ਨੂੰ ਕਿਵੇਂ ਆ?
ਚਲਾਈ ਨੂੰ ਪੂਰੀ ਸੈੱਟ ਆ ਜੀ।
ਹੈ ਜਾਂਦੀ ਆ ਕਾਰ ਵਾਂਗੂ?
ਚਲੋ ਪੂਰੀ ਸੈੱਟ ਆ ਜੀ। ਹਾਂਜੀ ਹਾਂਜੀ, ਪੂਰੀ ਜੀ।
ਕੋਈ ਐ ਥੱਕਦਾ ਜਾਂ ਤਾਂ ਨਹੀਂ ਬੈਠਾ?
ਨਾ ਨਾ ਜੀ, ਕੋਈ ਥੱਕਦੇ ਨਹੀਂ ਜੀ, ਥੱਕਣ ਵਾਲਾ ਕੰਮ ਹੀ ਨਹੀਂ ਹੈਗਾ ਜੀ।
ਠੀਕ ਠੀਕ ਆ।
ਵੀ ਥੱਕ ਜਾਈਏ।
ਹਾਂ, ਨਵੀਂ ਮਸ਼ੀਨ ਆ।
ਹੁਣ ਮਸ਼ੀਨ ਤਾਂ ਨਵੀਂ ਆ ਜੀ ਆਪਣੇ ਕੋਲੇ। ਹਾਂਜੀ, ਵਾਢੀ ਨੂੰ ਪੈਂਦੀ ਹੈ ਜੀ ਟੁੱਟ ਕੇ।
ਠੀਕ ਠੀਕ ਆ।
ਹਾਂਜੀ।
ਯਾਨੀ ਮੰਨ ਲਾ ਵੜਦੀ ਤਾਂ ਆਪਣੀ ਹੀਰਾ ਵੀ ਬਹੁਤ ਸੀਗੀ, ਉਹਦੇ ਨਾਲ ਉੱਤੋਂ ਹੀ ਨਿਗਾਤੀ।
ਹਾਂਜੀ।
ਹੁਣ ਤਾਂ ਤੈਂ ਅੱਕਣਾ ਤਾਂ ਤੂੰ ਹੀਰਾ ਤੇ ਨਹੀਂ ਆਕਦਾ ਸੀ ਪਤੰਦਰਾ, ਤੂੰ ਹੁਣ ਤਾਂ ਕੀ ਨਵੀਂ ਤੇ ਅੱਕਣਾਗਾ।
ਹਾਂਜੀ, ਉਹਦੇ ਉੱਤੋਂ ਦੀ। ਹਾਂ ਹਾਂਜੀ ਹਾਂਜੀ ਹਾਂਜੀ। ਨਾ, ਇਹਦੇ ਦਾ ਕੀ ਅੱਕਣਾ ਜੀ, ਆਪਾਂ ਤਾਂ ਉਹਤੇ ਨਹੀਂ ਉਹ ਕਰਿਆ।
ਤੈਨੂੰ ਉਦੋਂ ਦਾ ਐ ਜੇ ਲੱਗਾ ਹੋਊ ਵੀ ਗ- ਵੀ ਇਹ ਤਾਂ ਗੱਲਾਂ ਹੀ ਕਰਦੇ ਨੇ ਵੀ ਕਾਹਨੂੰ ਲੈਣਗੇ ਨਵੀਂ ਇਹ।
ਹਾਂਜੀ ਹਾਂਜੀ ਹਾਂਜੀ।
ਤੈਨੂੰ ਕਿਹਾ ਸੀ ਵੀ ਇਹਦੇ ਨਾਲ ਵਾਅਦਾ ਕਰਿਆ ਸੀ ਇਹਨੂੰ ਚਾਚਾ ਸਪੈਸ਼ਲ, ਇਹਨੂੰ ਕਾਲੇ ਨੂੰ ਕਿਹਾ ਸੀਗਾ ਵੀ ਇਹਦਾ ਐਤਕੀ ਕਣਕ ਦਾ ਸੀਜ਼ਨ ਲਾ ਕੇ ਪੂਰਾ ਮਾਣ ਕਰਨਾ ਇਹਦਾ।
ਹਾਂਜੀ। ਹਾਂਜੀ।
ਠੀਕ ਆ, ਵੀ ਜਿਵੇਂ ਵਿਚਾਰੇ ਨੇ ਇਕੱਲੇ ਨੇ ਚਲਾਈ ਆ, ਹੋਰ ਡਰਾਈਵਰ ਹੁੰਦਾ ਭਾਜੇ ਦਾ।
ਹਾਂਜੀ।
ਠੀਕ ਆ, ਕੱਲੇ ਨਹੀਂ ਮੰਨ ਲਾ ਸਾਰਾ ਕਣਕ ਦਾ ਸੀਜ਼ਨ, ਤੁਹਾਨੂੰ ਪਹਿਲਾਂ ਵੀ ਵੀਡੀਓ 'ਚ ਦੱਸਿਆ ਸੀ, ਕੱਲਾ ਐਮਪੀ ਦਾ ਕੱਲਾ ਹੀ ਲਾ ਗਿਆ ਸੀ ਪਤੰਦਰ, ਤਿੰਨ ਤਿੰਨ ਘੰਟੇ ਦੋ ਦੋ ਘੰਟੇ ਸੌਂਦਾ ਰਿਹਾਗਾ।
ਹਾਂਜੀ।
ਇਹ ਬੰਦੇ ਨਾਲ ਆਪਾਂ ਕਰਿਆ ਸੀ ਕਮੈਂਟਰਮੈਂਟ ਵੀ ਤੈਨੂੰ ਝੋਨੇ ਦੇ ਸੀਜ਼ਨ ਸੋਇਆਬੀਨ ਵੇਲੇ ਤੈਨੂੰ ਨਵੀਂ ਮਸ਼ੀਨ ਬਿਠਾਉਣਾ ਵੀ ਵਿਸਾਲ ਤੇ ਆ, ਇਹ ਵੀ ਗੱਲ ਕਰੀ ਸੀ, ਲੈ ਕੇ ਵੀ ਫਿਰ ਵਿਸਾਲ ਹੀ ਦਿੱਤੀ।
ਹਾਂਜੀ। ਠੀਕ। ਹਾਂਜੀ।
ਤੇ ਸੋਇਆਬੀਨ ਚ ਕਹਿੰਦੀ ਸੀ
ਹਾਂਜੀ, ਕਹਿੰਦੀ ਸੀ ਵੀ ਪਰੇ ਹਟ ਕੇ ਉਹ ਗੱਲ ਕਰੋ ਜੀ।
ਇੰਜਣ ਕਿਵੇਂ ਆ?
ਇੰਜਣ ਜੀ ਪੂਰਾ ਟੌਪ ਦਾ। ਕੋਈ ਹਾਂਜੀ, ਕੋਈ ਲੋੜ ਲਾਲ ਨਹੀਂ ਲਿਆ, ਕਾਸ਼ੇ ਨਹੀਂ, ਕੋਈ ਚੱਕਰ ਨਹੀਂ ਨਾ ਜੀ, ਕੋਈ ਪਰਵਾਹ ਨਹੀਂ ਜੀ।
ਪੂਰਾ ਟੌਪ ਦਾ, ਕੋਈ ਪਰਵਾਹ ਨਹੀਂ। ਠੀਕ ਆ। ਇਹ ਇੰਜਣ ਤਾਂ ਜਿਵੇਂ ਬਹੁਤ ਹੈਵੀ ਇੰਜਣ ਨੇਗੇ।
ਉਹ ਹਾਂਜੀ।
ਤੇ ਹੋਰ ਗੱਲਬਾਤ ਸੁਣਾ ਕੋਈ।
ਵਧੀਆ ਜੀ, ਬਸ ਉੱਥੇ ਤਾਂ ਤੀਜਾ ਵੀ ਲਾ ਦਿੰਦੇ ਸੀ ਜੀ ਸੋਇਆਬੀਨ।
ਭੱਜੀ ਜਾਂਦੀ ਨੂੰ।
ਹਾਂਜੀ, ਸੋਇਆਬੀਨ 'ਚ ਤਾਂ।
ਅੱਛਾ, ਠੀਕ ਆ।
ਸਾਰੇ ਗੇਅਰ ਪਾ ਦੇ ਉਹਦਾ ਗਾਣਾ।
ਗੇਰਾਂ ਦਾ ਸਾਰੇ ਨਿਗਾਹ ਤੇ ਜੀ।
ਠੀਕ ਆ, ਵੀ ਪਹਿਲਾ, ਦੂਜਾ, ਤੀਜਾ।
ਹਾਂਜੀ। ਬਸ ਜਿਹੜਾ ਲੋਟ ਆਉਂਦਾ ਸੀ ਉਹੀ ਠੋਕ ਦਿੰਦੇ ਸੀ ਜੀ।
ਹਾਂ
ਜਿਵੇਂ ਵਾਹਣ ਮੰਨ ਲਓ ਵੀ ਠੀਕ ਹੁੰਦੇ ਸੀਗੇ, ਕਈ ਵਾਰੀ ਤੀਜਾ ਵੀ ਠੋਕ ਦਿੰਦੇ ਸੀ।
ਹਾਂ, ਠੀਕ ਆ।
ਨਹੀਂ ਫਿਰ ਦੂਜਾ ਤਾਂ ਫੁੱਲ ਹਾਈ ਚੱਲਦਾ ਹੀ ਸੀ ਜੀ, ਫੁੱਲ।
ਜਾਣੀ ਉੱਥੇ ਹਾੜ ਲਿਆ ਇਹਨੂੰ ਵੀ ਹੁਣ ਤੀਜੇ 'ਚ ਵੀ ਭੱਜੂਗੀ।
ਹਾਂਜੀ। ਹਾਂਜੀ।
ਠੀਕ ਆ। ਇਹ ਹੁਣ ਕਿਵੇਂ ਦੂਜੇ ਦੂਜਾ ਅੱਧਾ ਹਾਈ ਚੱਲਦੀ ਸੀਗੀ?
ਹਾਂਜੀ ਹਾਂਜੀ, ਦੂਜਾ ਅੱਧਾ ਹਾਈ ਚੱਲਦੀ ਸੀ।
ਝੋਨਾ ਵੀ ਤਕੜਾ ਗਾ,
ਹਾਂਜੀ, ਝੋਨਾ ਵੀ ਤਕੜਾ।
ਪਰਵਾਹ ਕੋਈ ਨਹੀਂ।
ਪਰਵਾਹ ਕੋਈ ਨਹੀਂ ਜੀ।
ਇਹ ਫਿਰ ਵਿਸ਼ਾਲ ਵਿਸ਼ਾਲ ਹੀ ਹੈਗੀ ਕਿ ਨਹੀਂ?
ਹਾਂਜੀ ਹਾਂਜੀ।
ਇਹ ਤਾਂ ਗੱਲ ਮੰਨਦੇ ਆ।
ਹਾਂਜੀ।
ਤੇ ਹੁਣ ਕੀ ਕਹੇਗਾ ਵੀ ਜੇ ਕਿਸੇ ਨੇ ਮਸ਼ੀਨ ਲੈਣੀ ਆ, ਵਿਸ਼ਾਲ ਹੀ ਲੈਣਾ?
ਹਾਂਜੀ, ਵਿਸ਼ਾਲ ਹੀ ਲੈਣ ਜੀ, ਪੂਰੀ ਵਧੀਆ ਟੋਪ ਦੀ ਮਸ਼ੀਨ ਹੈ ਜੀ।
ਠੀਕ ਆ, ਓਕੇ।
ਵਧੀਆ ਕੰਮ ਕਰਦੀ ਆ। ਹਾਂਜੀ, ਕੋਈ ਦੇਖ ਨਹੀਂ, ਦਾਣਿਆਂ ਦੂਣਿਆਂ ਦਾ ਨਹੀਂ ਕੋਈ ਚੱਕਰ ਜੀ।
ਫਿਕਰ ਹੀ ਨਹੀਂ ਕੋਈ।
ਹਾਂਜੀ।
ਤੂੰ ਤਾਂ ਪਤਾ ਬੈਠਾ ਵੀ ਇਕੱਲਾ ਹੀ ਆ, ਹੈਲਪਰ ਵੀ ਨੀ ਤੇਰੇ ਨਾਲ ਦਾ ਹੈ।
ਹਾਂਜੀ। ਹੈਲਪਰ ਹੈ ਨਹੀਂ ਜੀ, ਹੁਣ ਇਕੱਲੇ ਹੀ ਚਲਾਵਾਂਗੇ ਜੀ। ਪਹਿਲਾਂ ਵੀ ਜੀ ਇਕੱਲੇ ਹੀ ਸੀ, ਹੁਣ ਵੀ ਇਕੱਲੇ ਹੀ ਆ।
ਲੋੜ ਹੀ ਹਾਂ, ਇਕੱਲੇ ਹੀ ਸੀ, ਇਕੱਲੇ ਦਾ ਚਲੋ ਕਣਕ ਚ ਕੱਟ ਗਿਆ ਤੂੰ ਯਾਰ, ਹੁਣ ਤਾਂ ਤੈਨੂੰ ਮੰਨ ਲਾ ਵੀ ਕੀ ਔਖਾ ਹੋਣਾਗਾ।
ਹਾਂਜੀ। ਨਾ ਨਾ ਜੀ।
ਤੇ ਬਾਕੀ ਦੂਜੀ ਗੱਲ ਆ, ਜਿਹੜਾ ਦਾਣਾ ਹੈਲਪਰ ਨੇ ਦਾਣੇ ਦੇਖਣੇ ਨੇ, ਦਾਣਾ ਮਾਰਦੀ ਹੈ ਨੀ।
ਹਾਂ, ਦਾਣੇ ਤਾਂ ਮਾਰਦੀ ਨਹੀਂ ਜੀ।
ਇਹ ਗੱਲ ਦੀ ਤਾਂ ਇਹਦੀ ਧੋਖੀ ਹੈਗੀ।
ਹਾਂਜੀ।
ਤੇ ਚਲੋ ਐਮਪੀ ਦਾ ਸੀਜ਼ਨ ਨਿਬੇੜ ਕੇ, ਚਲੋ ਇਹ ਤਾਂ ਤੱਤਾ ਠੰਡਾ ਤਾਂ ਲੱਗਦਾ, ਉਹ ਤਾਂ ਪ੍ਰਮਾਤਮਾ ਦੇ ਹੱਥ ਹੈ ਗੱਲ।
ਹਾਂਜੀ। ਹਾਂਜੀ ਹਾਂਜੀ।
ਨਹੀਂ ਆਪਾਂ ਤਾਂ ਚਲੋ ਇਹ ਹੈਗਾ ਵੀ ਮੰਨ ਲਾ ਇਹ ਕਣਕ ਮੱਕੀ ਵਾਲੇ ਦੀ ਵੀ ਸਲਾਹ ਸੀ ਵੀ ਮੱਕੀ ਦਾ ਵੀ ਲਾਵਾਂਗੇ।
ਹਾਂਜੀ।
ਚਲੋ ਚਲੋ ਹੁਣ ਮੱਕੀ ਦਾ ਉਹਨਾਂ ਦਾ ਨੁਕਸਾਨ ਹੀ ਕਰਤਾ, ਮੀਂਹ ਨੇ ਨੁਕਸਾਨ ਕਰਤਾ, ਤਾਂ ਫਿਰ ਆਪਣਾ ਤਾਂ ਸੀਜ਼ਨ ਸੀ, ਉਹਨਾਂ ਦੀ ਦੇਖ ਲਾ ਆਮਦਨ ਉਹੀ ਸੀਗੀ।
ਹਾਂਜੀ, ਮੀਂਹ ਨੇ ਨੁਕਸਾਨ ਕਰਤਾ ਜੀ। ਹਾਂਜੀ। ਹਾਂਜੀ।
ਠੀਕ।
ਮੀਂਹ।
ਕਿਵੇਂ ਆ ਕਾਲੇ?
ਠੀਕ ਹੈ ਜੀ, ਵਧੀਆ ਜੀ।
ਹੋਰ ਠੀਕ ਆ?
ਹਾਂ ਜੀ ਹਾਂ, ਵਧੀਆ ਜੀ।
ਕਿਵੇਂ ਆ ਇੱਕ ਉਲਝਿਆ ਜਾਂ ਫਿਰੀ ਜਾਨਾਗਾ ਹੈ?
ਨਹੀਂ ਜੀ ਨਹੀਂ।
ਮਸ਼ੀਨਾਂ ਦੋ ਚਲਾਉਣ ਕਰਕੇ ਉਲਝਦਾ ਹੈ।
ਹਾਂ, ਉੱਧਰ ਦੂਜੀ ਮਸ਼ੀਨ ਵੀ ਆਈ ਹੋਈ ਆ ਨਾ ਅੰਮ੍ਰਿਤਸਰੋਂ।
ਉਹ ਹਾਂ, ਉਹ ਦੋਨੇ ਫਿਰ ਅੱਜ ਆਪਦੇ ਹੀ ਲੱਗੀਆਂ ਵੀ ਨੇ ਕਾਲੇ ਦੇ ਮਸ਼ੀਨਾਂ ਦੋਨੇ, ਇਹ ਵੀ ਇੱਧਰ ਆਪਦੇ ਚੱਲਦੀ ਆ ਉੱਧਰ।
ਹਾਂ ਜੀ।
ਹੁਣ ਬੰਦੇ ਗਿਣਵੇਂ ਮਿਣਵੇਂ ਹੁੰਦੇ ਨੇ, ਵੀ ਟਰਾਲੀਆਂ ਲਾ ਲਓ, ਚਾਰ ਤਾਂ ਡਰਾਈਵਰ ਹੀ ਚਾਹੀਦੇ ਨੇਗੇ ਟਰਾਲੀਆਂ ਢੋਣ ਵਾਸਤੇ।
ਹਾਂ ਜੀ ਹਾਂ।
ਫਿਰ ਆਪ ਹੁਣ ਐਂ ਕਰਕੇ ਕਾਲਾ ਅੱਜ ਉਲਝਿਆ ਹੋਇਆ ਸੀਗਾ, ਅੱਜ ਥੋੜੀਆਂ ਮੋਟੀਆਂ ਕਰਦੇ ਆ ਗੱਲਾਂ ਕਾਲੇ ਨਾਲ।
ਹਾਂ ਜੀ ਹਾਂ।
ਕਾਲੇ, ਐਮਪੀ ਦਾ ਕਿਵੇਂ ਲੱਗਿਆ ਸੀਜ਼ਨ ਬਾਕੀ?
ਹਾਂ ਐਮਪੀ ਦਾ ਸੋਆਬੀਨ ਦਾ ਤਾਂ ਜੀ ਵਧੀਆ ਰਿਹਾ।
ਠੀਕ ਆ।
ਹਾਂ, ਮੱਕੀ ਮੱਕੀ ਦਾ ਨਹੀਂ ਲੱਗਿਆ ਜੀ।
ਮੱਕੀ ਦਾ ਹੋ ਗਿਆ, ਮੱਕੀ ਦਾ ਮੀਂਹ ਪੈ ਗਿਆ।
ਹਾਂ ਜੀ ਹਾਂ।
ਉਹਦਾ ਇਹ ਹੈਗਾ ਵੀ ਯਾਰ ਮੀਂਹ ਤਾਂ ਹੁਣ ਕਿਸੇ ਦੇ ਵੱਸ ਦੀ ਵੀ ਗੱਲ ਨਹੀਂ ਹੈਗੀ।
ਹਾਂ ਜੀ ਹਾਂ, ਇਹ ਤਾਂ ਹੈ।
ਅੱਛਾ ਕਾਲੇ, ਫਿਰ ਵਿਸ਼ਾਲ ਕੀ ਕਹਿੰਦੀ ਆ ਤੋਰੇ ਨੂੰ?
ਮਸ਼ੀਨ ਤਾਂ ਵਧੀਆ ਜੀ ਪੂਰੀ।
ਹੈ ਮਾਰਦੀ ਆਠੇ?
ਮਸ਼ੀਨ ਵਧੀਆ ਪੂਰੀ। ਹਾਂ ਜੀ ਹਾਂ, ਮਸ਼ੀਨ ਤਾਂ ਇੱਕ ਮਿੰਟ ਦੀ ਬਰੇਕਡਾਊਨ ਨਹੀਂ ਦਿੱਤੀ ਜੀ ਜਮੀ।
ਠੀਕ ਆ, ਜਿਵੇਂ ਜਾ ਕੇ ਚਲਾਤੀ ਬਸ, ਕੰਪਨੀ ਚੋਂ ਲਿਆ ਕੇ ਚਲਾਤੀ ਬਸ, ਉਵੇਂ ਹੀ ਦੱਬੀ ਰੱਖੀ ਗਈ ਸੀ।
ਹਾਂ ਜੀ ਹਾਂ। ਹਾਂ ਹਾਂ ਹਾਂ, ਕੁਛ ਨਹੀਂ ਬਸ ਸਾਨੂੰ ਕਰਨ ਦੀ ਲੋੜ ਪਈ।
ਠੀਕ ਆ।
ਹਾਂਜੀ, ਬਸ ਪੱਖੇ ਦੀ ਹਵਾ ਹੀ ਸੈੱਟ ਕਰੀ ਦੀ ਇਕੱਲੀ।
ਅੱਛਾ,
ਉਹ ਪਹਿਲਾਂ ਉੱਧਰ ਜਾ ਕੇ ਹਵਾ ਵਧਾ ਤੀ ਪਹਿਲਾਂ ਘੱਟ ਤੀ ਹਵਾ, ਹੋਰ ਕੁਛ ਨਹੀਂ ਕਰਿਆ ਹੈਗਾ।
ਠੀਕ ਆ, ਓਕੇ। ਆਹ ਚਲੋ ਉਹ ਤਾਂ ਮਾੜੀ ਮੋਟੀ ਤਾਂ ਚਲੋ ਫੇਰ ਵੀ ਮਸ਼ੀਨਰੀ ਆ ਹਨਾ, ਫਸਲ ਮੁਤਾਬਕ ਹੁੰਦੀ ਆ।
ਹਾਂ ਹਾਂ ਜੀ, ਹਾਂ ਹਾਂ।
ਉਹਨਾਂ ਨੇ ਆਪਾਂ ਨੂੰ ਝੋਨੇ ਵਾਲੀ ਤੇ ਕਰਕੇ ਤੋਰਤੀ ਹੋਊ, ਉਹ ਸੋਇਆਬੀਨ ਨੂੰ ਥੋੜੀ ਮੋਟੀ ਹਵਾ ਵੱਧ ਚਾਹੀਦੀ ਹੁੰਦੀ ਆ, ਤੇ ਉਹਦੇ ਕਰਕੇ ਹੈ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਫਿਰ ਦੂਜੀ ਉੱਥੇ ਹੀ ਛੱਡਿਆ ਆ।
ਹਾਂਜੀ, ਉਹ ਉੱਥੇ ਖੜਾ ਜੀ।
ਠੀਕ ਆ, ਫਿਰ ਕਣਕ ਵੇਲੇ ਜਾਣੀ ਇੱਕ ਗੇੜਾ ਬਚ ਜੂਗਾ।
ਕਣਕ, ਹਾਂ ਹਾਂ, ਕਣਕ ਵੇਲੇ ਲੈ ਕੇ ਜਾਵਾਂਗੇ ਜੀ ਇਹਨੂੰ ਉੱਥੇ, ਫਿਰ ਦੋਨਾਂ ਨਾਲ ਲਾ ਕੇ ਲਿਆਵਾਂਗੇ।
ਠੀਕ ਆ, ਇੱਕ ਕਾਟਨ ਮੱਕੀ ਵਾਲਾ ਉੱਥੇ ਹੀ ਛੱਡਿਆ ਤਾ।
ਹੂੰ। ਹਾਂ ਜੀ ਹਾਂ।
ਠੀਕ ਆ। ਤੋਰਾ ਤਾਰਾ ਕੀ ਕਹਿੰਦੀ ਆ ਕਾਲੇ?
ਵਧੀਆ ਜੀ ਮਸ਼ੀਨ ਪੂਰੀ।
ਆਹ ਤਾਂ ਹੁਣ ਯਾਰ ਮੰਨ ਲਾ ਪੀਲੀ ਪੂਸ ਆ ਗਈ, ਐਨੀ ਤੋਰੀ ਜਾਵੇ ਫੇਰ ਕਾਹਦੇ ਬਾਏ ਬਾਰੇ ਨਿਆਰੇ ਨੇ ਕਿ ਨਹੀਂ?
ਹਾਂ ਜੀ ਹਾਂ, ਪੀੜੀ ਹੋ। ਹਾਂ ਜੀ ਹਾਂ ਜੀ ਹਾਂ।
ਚਲੋ ਠੀਕ ਆ ਜੀ, ਅੱਜ ਕਾਲਾ ਥੋੜਾ ਜਿਹਾ ਬੀਜੀ ਹੈਗਾ ਤੇ ਕੱਲ ਨੂੰ ਆਪਾਂ ਪ੍ਰੋਪਰ ਕੱਲ ਨੂੰ ਬਹਿ ਕੇ ਕਰਦੇ ਆ ਗੱਲਾਂ ਬਾਤਾਂ, ਲਾਣੇ ਵਟਾਂਗੇ, ਉੱਥੇ ਬਹਿ ਕੇ ਕਰਾਂਗੇ ਗੱਲਾਂ ਬਾਤਾਂ।
ਹਾਂ ਜੀ ਹਾਂ। ਹਾਂ ਜੀ, ਉਸੇ ਕੱਲ੍ਹ ਨੂੰ ਆਪਾਂ ਲਾਣੇ ਵੱਢਾਂਗੇ ਆਪਣੀ ਵੀ ਉੱਥੇ।
ਇਹਦੀ ਹੁਣ ਟਰਾਲੀ ਕੰਡੇ ਤੇ ਖੜੀ ਆ, ਕੰਡਾ ਕਰਾਉਣਾ ਇਹਨੇ ਜਾ ਕੇ ਬਾਏ ਕਰਕੇ ਅੱਜ ਥੋੜਾ ਢਾਂਚਾ ਉਲਝਿਆ ਹੋਇਆ। ਠੀਕ ਹੈ ਜੀ, ਵੀਡੀਓ ਚੰਗੀ ਲੱਗੀ ਸ਼ੇਅਰ ਕਮੈਂਟ ਲਾਈਕ ਕਰਕੇ ਜਰੂਰ ਦੱਸਿਓ। ਧੰਨਵਾਦ ਸਾਰਿਆਂ ਦਾ, ਮਿਲਦੇ ਆ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ।
ਠੀਕ।
ਠੀਕ ਹੈ ਜੀ।